ਪ੍ਰਭੂ ਦੇ ਨਾਂ ਦੇ ਵਿੱਚ ਸਲਾਮ। ਸੋ ਅਸੀਂ ਸਭ ਜਾਣਦੇ ਹਾਂ ਕਿ ਇਸ ਸਮੇਂ ਜਿਹੜਾ ਵਾ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ ਹੋਈ ਆ ਔਰ ਬਹੁਤ ਸਾਰੇ ਲੋਕਾਂ ਨੂੰ ਦੁੱਖਾਂ ਦਾ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਆਈਏ ਮਿਲ ਕੇ ਉਹਨਾਂ ਲੋਕਾਂ ਵਾਸਤੇ ਪ੍ਰਾਰਥਨਾ ਕਰੀਏ ਕਿ ਪਰਮਾਤਮਾ ਉਹਨਾਂ ਨੂੰ ਜਿਹੜਾ ਵਾ ਇਹਨਾਂ ਦੁੱਖਾਂ ਦੇ ਦਿਨਾਂ ਵਿੱਚ ਸੰਭਾਲੇ ਔਰ ਇਹਨਾਂ ਹੜ੍ਹਾਂ ਦੀ ਹੜ੍ਹਾਂ ਨੂੰ ਰੋਕੇ। ਸੋ ਮੈਂ ਵੀ ਉਹਨਾਂ ਲੋਕਾਂ ਵਾਸਤੇ ਦੁਆ ਕਰ ਰਿਹਾ ਹਾਂ ਔਰ ਉਹਨਾਂ ਲੋਕਾਂ ਵਾਸਤੇ ਇੱਕ ਛੋਟੀ ਜਿਹੀ ਦੁਆ ਕਵਿਤਾ ਦੇ ਰੂਪ ਵਿੱਚ ਪੇਸ਼ ਕਰ ਰਿਹਾ ਹਾਂ। ਸੋ ਇਸ ਤਰ੍ਹਾਂ ਲਿਖਿਆ ਹੈ: ਇੱਕ ਮੰਗ ਰਿਹਾ ਹਾਂ ਰੱਬਾ ਤੇਰੇ ਤੋਂ ਇਹ ਦੁਆ, ਇੱਕ ਮੰਗ ਰਿਹਾ ਹਾਂ ਰੱਬਾ ਤੇਰੇ ਤੋਂ ਇਹ ਦੁਆ, ਇਸ ਮਾੜੀ ਘੜੀ ਵਿੱਚ ਰੱਬਾ ਸਭ ਨੂੰ ਤੂੰ ਬਚਾ, ਇਸ ਮਾੜੀ ਘੜੀ ਵਿੱਚ ਰੱਬਾ ਸਭ ਨੂੰ ਤੂੰ ਬਚਾ। ਚੱਲ ਰਹੀ ਏ ਹਨੇਰੀ ਜਿਹੜੀ ਹੜ੍ਹਾਂ ਦੀ, ਚੱਲ ਰਹੀ ਏ ਹਨੇਰੀ ਜਿਹੜੀ ਹੜ੍ਹਾਂ ਦੀ, ਰੱਬਾ ਤੂੰ ਹੀ ਇਸ ਨੂੰ ਥਮਾ। ਇੱਕ ਮੰਗ ਰਿਹਾ ਹਾਂ ਰੱਬਾ ਤੇਰੇ ਤੋਂ ਦੁਆ, ਇਸ ਮਾੜੀ ਘੜੀ ਵਿੱਚ ਰੱਬਾ ਸਭ ਨੂੰ ਤੂੰ ਬਚਾ। ਹਰ ਇੱਕ ਨੂੰ ਰੱਬਾ ਤੂੰ ਬਚਾ ਸਕਦਾ, ਹਰ ਇੱਕ ਨੂੰ ਰੱਬਾ ਤੂੰ ਬਚਾ ਸਕਦਾ, ਤੂੰ ਚਾਹੇ ਤਾਂ ਪਲ ਵਿੱਚ ਇਸ ਨੂੰ ਹਟਾ ਸਕਦਾ। ਨਾ ਰਹੀ ਬੰਦੇ ਦੇ ਵੱਸ ਦੀ ਗੱਲ, ਰੱਬਾ ਤੂੰ ਹੀ ਕਰ ਦੇ ਇਸ ਦਾ ਕੋਈ ਹੱਲ। ਨਾ ਰਹੀ ਬੰਦੇ ਦੇ ਵੱਸ ਦੀ ਗੱਲ, ਰੱਬਾ ਤੂੰ ਹੀ ਕਰ ਦੇ ਇਸ ਦਾ ਕੋਈ ਹੱਲ। ਦੂਰ ਕਰ ਦੇ ਹੁਣ ਤੂੰ ਸਭ ਦੇ ਗਮ, ਦੂਰ ਕਰ ਦੇ ਹੁਣ ਤੂੰ ਸਭ ਦੇ ਗਮ, ਤੇ ਖੁਸ਼ੀਆਂ ਦੇ ਵਿਖਾ। ਇੱਕ ਮੰਗ ਰਿਹਾ ਹਾਂ ਰੱਬਾ ਤੇਰੇ ਤੋਂ ਇਹ ਦੁਆ, ਇਸ ਮਾੜੀ ਘੜੀ ਵਿੱਚ ਰੱਬਾ ਸਭ ਨੂੰ ਤੂੰ ਬਚਾ। ਇਹ ਸਾਰੀ ਦੁਨੀਆ ਜਾਣਦੀ ਏ ਨਾ ਅੱਗ ਤੇ ਪਾਣੀ ਅੱਗੇ ਜ਼ੋਰ ਕੋਈ, ਇਹ ਸਾਰੀ ਦੁਨੀਆ ਜਾਣਦੀ ਏ ਨਾ ਅੱਗ ਤੇ ਪਾਣੀ ਅੱਗੇ ਜ਼ੋਰ ਕੋਈ। ਹੁਣ ਦੁੱਖ ਦੀ ਘੜੀ ਵਿੱਚ ਹੈ ਰੱਬ ਜੀ ਸਾਰਿਆਂ ਨੂੰ ਹੀ ਲੋੜ ਤੇਰੀ, ਹੁਣ ਦੁੱਖ ਦੀ ਘੜੀ ਵਿੱਚ ਹੈ ਰੱਬ ਜੀ ਸਾਰਿਆਂ ਨੂੰ ਹੀ ਲੋੜ ਤੇਰੀ। ਤੂੰ ਚਾਹੇ ਤੇ ਬਲਦੀ ਅੱਗ ਚੋਂ ਬਚਾ ਸਕਦਾ, ਤੂੰ ਚਾਹੇ ਤੇ ਬਲਦੀ ਅੱਗ ਚੋਂ ਬਚਾ ਸਕਦਾ, ਤੇ ਪਾਣੀਆਂ ਦੇ ਉੱਤੇ ਵੀ ਤਰਾ ਸਕਦਾ। ਤੂੰ ਚਾਹੇ ਤਾਂ ਬਲਦੀ ਅੱਗ ਚੋਂ ਬਚਾ ਸਕਦਾ ਤੇ ਪਾਣੀਆਂ ਦੇ ਉੱਤੇ ਵੀ ਤਰਾ ਸਕਦਾ। ਮਾਫ ਕਰ ਦੇ ਆਦਮ ਜਾਤ ਨੂੰ ਤੂੰ, ਮਾਫ ਕਰ ਦੇ ਆਦਮ ਜਾਤ ਨੂੰ ਤੂੰ, ਜੇ ਹੋ ਗਈ ਕੋਈ ਖਤਾ। ਇੱਕ ਮੰਗ ਰਿਹਾ ਹਾਂ ਰੱਬਾ ਤੇਰੇ ਤੋਂ ਇਹ ਦੁਆ, ਇਸ ਮਾੜੀ ਘੜੀ ਵਿੱਚ ਰੱਬਾ ਸਭ ਨੂੰ ਤੂੰ ਬਚਾ, ਇਸ ਮਾੜੀ ਘੜੀ ਵਿੱਚ ਰੱਬਾ ਸਭ ਨੂੰ ਤੂੰ ਬਚਾ। ਹਰ ਪਾਸੇ ਮੌਤ ਦਾ ਸਾਇਆ ਏ, ਹਰ ਪਾਸੇ ਮੌਤ ਦਾ ਸਾਇਆ ਏ, ਦਿਲ ਸਭ ਦਾ ਹੀ ਘਬਰਾਇਆ ਏ। ਹਰ ਪਾਸੇ ਮੌਤ ਦਾ ਸਾਇਆ ਏ, ਦਿਲ ਸਭ ਦਾ ਹੀ ਘਬਰਾਇਆ ਏ। ਨਾ ਧਨ ਤੇ ਤਨ ਦਾ ਮਾਣ ਕੋਈ, ਹੁਣ ਸਭ ਨੂੰ ਸਮਝ ਇਹ ਆਇਆ ਏ। ਨਾ ਧਨ ਤੇ ਤਨ ਦਾ ਮਾਣ ਕੋਈ, ਹੁਣ ਸਭ ਨੂੰ ਸਮਝ ਇਹ ਆਇਆ ਏ। ਇਹ ਪਤਾ ਨਹੀਂ ਕਦ ਇਸ ਮੁੱਕ ਜਾਣਾ, ਇਹ ਪਤਾ ਨਹੀਂ ਕਦ ਇਸ ਮੁੱਕ ਜਾਣਾ, ਇਸ ਗੱਲ ਦਾ ਅਹਿਸਾਸ ਕਰਾਇਆ ਏ। ਇਹ ਪਤਾ ਨਹੀਂ ਕਦ ਇਸ ਮੁੱਕ ਜਾਣਾ, ਇਸ ਗੱਲ ਦਾ ਅਹਿਸਾਸ ਕਰਾਇਆ ਏ। ਜਿਹੜੇ ਤੇਰੇ ਪਿੱਛੇ ਹੋ ਤੁਰਦੇ, ਜਿਹੜੇ ਤੇਰੇ ਪਿੱਛੇ ਹੋ ਤੁਰਦੇ, ਦੂਰ ਕਰ ਦਿੰਦਾ ਉਹਨਾਂ ਤੋਂ ਬਲਾ। ਇੱਕ ਮੰਗ ਰਿਹਾ ਹਾਂ ਰੱਬਾ ਤੇਰੇ ਤੋਂ ਇਹ ਦੁਆ, ਇਸ ਮਾੜੀ ਘੜੀ ਵਿੱਚ ਰੱਬਾ ਸਭ ਨੂੰ ਤੂੰ ਬਚਾ। ਚੱਲ ਰਹੀ ਏ ਹਨੇਰੀ ਜਿਹੜੀ ਹੜ੍ਹਾਂ ਦੀ, ਰੱਬਾ ਤੂੰ ਹੀ ਇਸ ਨੂੰ ਦੇ ਥਮਾ। ਇੱਕ ਮੰਗ ਰਿਹਾ ਹਾਂ ਰੱਬਾ ਤੇਰੇ ਤੋਂ ਇਹ ਦੁਆ, ਇਸ ਮਾੜੀ ਘੜੀ ਵਿੱਚ ਰੱਬਾ ਸਭ ਨੂੰ ਤੂੰ ਬਚਾ, ਸਭ ਨੂੰ ਤੂੰ ਬਚਾ। ਸੋ ਧੰਨਵਾਦ।